ਅੱਜ ਹਲਕਾ ਸਮਾਣਾ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਜਗਮੀਤ ਸਿੰਘ ਹਰਿਆਊ ਦੀ ਅਗਵਾਈ ਦੇ ਹੇਠਾਂ ਇਹ ਮੀਟਿੰਗ ਕੀਤੀ ਗਈ, ਜਿਸ ਵਿੱਚ ਜਗਮੀਤ ਸਿੰਘ ਹਰਿਆਊ ਨੇ ਕਿਹਾ ਕਿ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਹੈ ਮੈਂਬਰਸ਼ਿਪ ਸ਼ੁਰੂ ਕੀਤੀ ਗਈ ਸੀ, ਉਹਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਤੇ ਖਾਸ ਤੌਰ ਤੇ ਸਮਾਣਾ ਦੇ ਲਾਗੇ ਤਾਗੇ ਪਿੰਡਾਂ ਤੇ ਸ਼ਹਿਰ ਦੇ ਵਿੱਚੋਂ ਭਰਵਾਂ ਹੁੰਗਾਰਾ ਮਿਲਿਆ। ਉਹਨਾਂ ਕਿਹਾ ਕਿ ਸੁਖਬੀਰ ਬਾਦਲ ਨੂੰ ਇੱਕ ਵਾਰ ਤੋਂ ਫਿਰ ਜਿਹੜਾ ਦੁਬਾਰਾ ਪ੍ਰਧਾਨ ਬਣਾ ਦਿੱਤਾ ਗਿਆ। ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਜਿਹੜੀ ਆਉਣ ਵਾਲੀ ਸਰਕਾਰ ਹੈ, ਇਹ ਸਾਫ਼ ਸਾਬਿਤ ਹੁੰਦਾ ਹੈ। ਉਹਨਾਂ ਕਿਹਾ ਕਿ ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਦੇ ਉੱਤੇ ਜਿਹੜਾ ਦੁੱਖ ਭਰਿਆ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਸੱਤ ਮਾਸੂਮ ਬੱਚਿਆਂ ਦੀ ਜਾਨ ਚਲੀ ਜਾਂਦੀ ਹੈ ਤੇ ਇੱਕ ਡਰਾਈਵਰ ਦੀ ਵੀ ਜਿਹੜੀ ਮੌਤ ਹੋ ਜਾਂਦੀ ਹੈ, ਸਰਕਾਰ ਹਾਲੇ ਤੱਕ ਇਸ ਪਾਸੇ ਜਿਹੜੀ ਹੈ ਗੰਭੀਰ ਹੁੰਦੀ ਨਹੀਂ ਦਿਖਾ ਰਹੀ। ਉਹਨਾਂ ਇਹ ਵੀ ਕਿਹਾ ਕਿ ਹਾਲੇ ਤੱਕ ਜਿਹੜਾ ਇੱਕ ਵਿਅਕਤੀ ਹੈ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਿਹਾ, ਸਰਕਾਰ ਵੀ ਜਿਹੜਾ ਇਸ ਪਾਸੇ ਕੋਈ ਨਾ ਤਾਂ ਧਿਆਨ ਦੇ ਰਹੀ ਹੈ, ਜਿਸ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਤੇ ਸ਼ਹਿਰ ਦੇ ਜਿਹੜੇ ਮਾਪੇ ਨੇ ਉਹਨਾਂ ਦੇ ਸੀਵੇ ਵੀ ਠੰਡੇ ਕੀਤੇ ਜਾਣ, ਕਿਉਂਕਿ ਇਹ ਜਿਹੜਾ ਰੋਡ ਹੈ ਕਾਫੀ ਹਾਦਸਿਆਂ ਦੇ ਨਾਲ ਰਹਿੰਦਾ। ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਰੋਡ ਨੂੰ ਜਿਹੜਾ ਹੈ ਫੋਰ ਲਾਈਨ ਕੀਤਾ ਜਾਣਾ ਚਾਹੀਦਾ ਤਾਂ ਕਿ ਹਾਦਸਿਆਂ ਤੋਂ ਜਿਹੜਾ ਬਚਾਅ ਹੋ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਜਗਮੀਤ ਜੀ, ਕੀ ਕਹੋਗੇ ਜਿਹੜੀ ਅੱਜ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੀਟਿੰਗ ਰੱਖੀ ਗਈ ਔਰ ਕਿਸ ਸਬੰਧ ਦੇ ਵਿੱਚ ਰੱਖੀ ਔਰ ਕੀ ਕਹੋਗੇ?
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਦਿਨੀ ਕਾਫੀ ਲੰਬੀ ਮੈਂਬਰਸ਼ਿਪ ਡਰਾਈਵ ਸ਼੍ਰੋਮਣੀ ਅਕਾਲੀ ਦਲ ਦੀ ਚੱਲੀ ਹੈ, ਜਿਹਦੇ ਵਿੱਚ ਦੁਬਾਰਾ ਪ੍ਰਧਾਨਗੀ ਦੀ ਚੋਣ ਹੋਣੀ ਸੀ। ਬੜਾ ਵੱਧ ਚੜ੍ਹ ਕੇ ਸਾਰੇ ਪੰਜਾਬ ਦੇ ਵਿੱਚੋਂ, ਖਾਸ ਕਰਕੇ ਹਲਕਾ ਸਮਾਣਾ ਦੇ ਵਿੱਚੋਂ ਬੜਾ ਵਰਕਰਾਂ ਦੇ ਵਿੱਚ ਉਤਸ਼ਾਹ ਸੀ। ਬੜੀ ਭਾਰੀ ਗਿਣਤੀ ਦੇ ਵਿੱਚ ਮੈਂਬਰਸ਼ਿਪ ਜੋ ਹੋਈ ਹੈ ਇੱਥੋਂ ਸਾਡੀ ਪਾਰਟੀ। ਉਸ ਤੋਂ ਬਾਅਦ ਪ੍ਰਧਾਨਗੀ ਦੀ ਚੋਣ ਹੋਈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੁਆਰਾ ਪ੍ਰਧਾਨ ਚੁਣੇ ਗਏ। ਹੁਣ ਅੱਗੇ ਜੋ ਸਾਰੀ ਜਥੇਬੰਦੀ ਦੀ ਚੋਣ ਹੋਣੀ ਹੈ, ਸਾਰੀ ਸਟੇਟ ਦੀ, ਜ਼ਿਲ੍ਹਾ ਵਾਈਜ਼, ਹਲਕਾ ਵਾਈਜ਼, ਬਲਾਕ ਵਾਈਜ਼, ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਲਈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਅੱਜ ਦੀ ਇੱਕ ਇੱਥੇ ਜਨਰਲ ਮੀਟਿੰਗ ਸੀ। ਸਾਡੇ ਸੀਨੀਅਰ ਵਰਕਰ ਸਾਹਿਬਾਨ ਜੋ ਹਲਕੇ ਦੇ ਨੇ, ਉਹ ਪਹੁੰਚੇ ਨੇ ਸਾਰੇ। ਉਹ ਉਹਦੇ ਵਿਚਾਰ ਵਟਾਂਦਰਾ ਜੋ ਅੱਜ ਇੱਥੇ ਹੋਇਆ ਕਿ ਕਿਸ ਤਰੀਕੇ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰ ਸਕਦੇ।
ਪਿਛਲੇ ਦਿਨੀ ਸਮਾਣਾ ਪਟਿਆਲਾ ਰੋਡ ਤੇ ਬਹੁਤ ਖਤਰਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਸੱਤ ਮਾਸੂਮ ਬੱਚੇ ਵੀ ਚਲੇ ਗਏ, ਇੱਕ ਡਰਾਈਵਰ ਦੀ ਵੀ ਮੌਤ ਹੋਈ ਹੈ।
ਬਿਲਕੁਲ ਜੀ, ਸਾਡੀ ਅੱਜ ਦੀ ਜੋ ਮੀਟਿੰਗ ਸੀ, ਇਹਦੇ ਵਿੱਚ ਸਾਡਾ ਇੱਕ ਅਹਿਮ ਇਹ ਵੀ ਗੱਲ ਸੀ ਕਿ ਜੋ ਸਾਡੇ ਹਲਕੇ ਦੇ ਵਿੱਚ ਸਾਡੇ ਹਲਕੇ ਦੇ ਮੁੱਦੇ ਨੇ, ਜੋ ਸਾਡੇ ਹਲਕੇ ਦੇ ਲੋਕਾਂ ਨੂੰ ਦਿੱਕਤਾਂ ਪੇਸ਼ ਆ ਰਹੀਆਂ ਨੇ, ਉਹਦੀ ਵੀ ਜੋ ਆਵਾਜ਼ ਹੈ ਵੱਧ ਚੜ੍ਹ ਕੇ ਉਠਾਈ ਜਾਵੇ। ਸੋ ਜੋ ਪਿਛਲੇ ਦਿਨੇ ਤੁਸੀਂ ਗੱਲ ਕੀਤੀ, ਇੱਕ ਬਹੁਤ ਵੱਡਾ ਦੁਖਾਂਤ ਵਾਪਰਿਆ ਸਮਾਣੇ ਸ਼ਹਿਰ ਲਈ, ਸਾਰੇ ਇਲਾਕੇ ਲਈ, ਜਿਹਦੇ ਵਿੱਚ ਸੱਤ ਮਾਸੂਮ ਬੱਚੇ, ਇੱਕ ਡਰਾਈਵਰ ਦੀ ਜਾਨ ਚਲੀ ਗਈ। ਬੜਾ ਹੀ ਦਰਦਨਾਕ ਤੇ ਭਿਆਨਕ ਉਹ ਹਾਦਸਾ ਸੀ। ਜਿਹੜਾ ਵੀ ਉੱਥੋਂ ਲੰਘਦਾ ਸੀ ਜਾਂ ਉਸ ਹਾਦਸੇ ਦੀ ਫੋਟੋ ਵੇਖਦਾ ਸੀ, ਉਹਦਾ ਦਿਲ ਦਹਿਲ ਜਾਂਦਾ ਸੀ। ਸਾਰੇ ਇਲਾਕੇ ਵਿੱਚ ਬੜੀ ਸੋਗ ਦੀ ਲਹਿਰ ਚੱਲੀ। ਕੋਈ ਐਵੇਂ ਦੀ ਅੱਖ ਨਹੀਂ ਸੀ ਜੋ ਉਸ ਦਿਨ ਤੋਂ ਲੈ ਕੇ ਅੱਜ ਤੱਕ ਰੋ ਨਹੀਂ। ਪਰ ਜੋ ਅਸਲੀ ਅੱਜ ਮੁੱਦਾ ਹੈ ਇਸ ਟਾਈਮ ਜੋ ਅਸੀਂ ਚੱਕਣਾ ਚਾਹੁੰਦੇ ਹਾਂ ਕਿ ਇਨਸਾਫ ਉਹ ਬੱਚਿਆਂ ਨੂੰ, ਉਹ ਨੰਨੇ ਫਰਿਸ਼ਤੇ ਨੇ, ਉਹਨਾਂ ਦਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ, ਉਹਨਾਂ ਦੇ ਲਈ ਹਰ ਦਿਲ ਦੇ ਵਿੱਚ, ਹਰ ਅੱਖ ਦੇ ਵਿੱਚ ਹਮਦਰਦੀ ਹੈ।
ਹੂੰ ਹੂੰ ਹੂੰ
ਪਰ ਜੋ ਅਸੀਂ ਅਸੀਂ ਸਾਰੇ ਘਰਾਂ ਦੇ ਵਿੱਚ ਗਏ, ਜਿੰਨੇ ਪੀੜਤ ਪਰਿਵਾਰ ਨੇ, ਬੱਚਿਆਂ ਦੇ ਮਾਪੇ ਨੇ, ਅਸੀਂ ਸਭ ਘਰ ਦੇ ਵਿੱਚ ਗਏ, ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੀ ਆਈ, ਪਰ ਜੋ ਸਾਨੂੰ ਉੱਥੇ ਸੁਣਨ ਦੇ ਵਿੱਚ ਮਿਲਿਆ ਕਿ ਜੋ ਅਸਲੀ ਗੁਨਾਹਗਾਰ ਨੇ ਇਸ ਸਾਰੇ ਦੁਖਾਂਤ ਦੇ ਪਿੱਛੇ, ਜਿਹਦੇ ਕਰਕੇ ਸਾਡੇ ਮਾਸੂਮ ਬੱਚੇ ਸਾਡੇ ਤੋਂ ਦੂਰ ਹੋ ਗਏ, ਉਹਨਾਂ ਮਾਪਿਆਂ ਤੋਂ ਦੂਰ ਹੋ ਗਏ, ਉਹ ਅਸਲੀ ਗੁਨਾਹਗਾਰ ਤੱਕ ਪ੍ਰਸ਼ਾਸਨ ਜਾਂ ਸਰਕਾਰ ਪਹੁੰਚ ਨਹੀਂ ਕਰ ਰਹੀ। ਇਹ ਸਾਰਾ ਇਲਾਕਾ ਵੀ ਕਹਿੰਦਾ, ਸ਼ਹਿਰ ਵੀ ਕਹਿੰਦਾ ਅਤੇ ਉਹਨਾਂ ਬੱਚਿਆਂ ਦੇ ਮਾਪੇ ਵੀ ਵਾਰ-ਵਾਰ ਕਹਿ ਰਹੇ ਨੇ ਕਿ ਤੁਸੀਂ ਸਿਰਫ ਖਾਨਾ ਪੂਰਤੀ ਨਾ ਕਰੋ, ਜੋ ਅਸਲੀ ਉਸ ਟਰੱਕ ਦੇ ਮਾਲਕ ਨੇ ਜਾਂ ਜਿਨ੍ਹਾਂ ਦੀ ਸ਼ਹਿ 'ਤੇ ਇਹ ਇਲੀਗਲ ਮਾਈਨਿੰਗ ਹੋ ਰਹੀ ਸੀ, ਜਿਹਦੇ ਕਰਕੇ ਐਡਾ ਵੱਡਾ ਦੁਖਾਂਤ ਵਾਪਰਿਆ, ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਉਹਨਾਂ ਨੂੰ ਸਜ਼ਾ ਦਵਾਈ ਜਾਵੇ। ਵੇਖੋ, ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝਣੇ ਸੀ ਉਹ ਬੁਝ ਚੁੱਕੇ ਨੇ, ਹੁਣ ਕੀਤਾ ਕੁਛ ਨਹੀਂ ਜਾ ਸਕਦਾ।
ਹੂੰ
ਇੱਕ ਭਾਣਾ ਪਰਮਾਤਮਾ ਦਾ, ਬੜਾ ਔਖਾ ਹੈ, ਮੰਨਣਾ ਪਊਗਾ, ਪਰ ਘੱਟੋ ਘੱਟ ਮਾਪਿਆਂ ਨੂੰ ਇਹ ਤਾਂ ਹੋ ਜੇ ਕਿ ਸਾਡੇ ਬੱਚੇ ਚਲੇ ਗਏ, ਉਹਨਾਂ ਨੂੰ ਅਸੀਂ ਇਨਸਾਫ ਤਾਂ ਦਵਾ ਲਿਆ। ਜੋ ਉਹਨਾਂ ਦੇ ਕਾਤਲ ਨੇ ਘੱਟੋ ਘੱਟ ਉਹਨਾਂ ਨੂੰ ਸਜ਼ਾ ਤਾਂ ਮਿਲ ਗਈ। ਇੰਨੇ ਨਾਲ ਉਹਨਾਂ ਦੇ ਮਾਪਿਆਂ ਨੂੰ ਜੋ ਦਿਲ ਨੂੰ ਹੈ ਉਹਨਾਂ ਨੂੰ ਠਹਿਰਾਵ ਮਿਲੂਗਾ, ਉਹਨਾਂ ਨੂੰ ਮਹਿਸੂਸ ਹੋਊਗਾ ਕਿ ਘੱਟੋ ਘੱਟ ਸਾਡੇ ਬੱਚਿਆਂ ਨੂੰ ਇਨਸਾਫ ਤਾਂ ਦਵਾਇਆ ਗਿਆ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵਾਰ-ਵਾਰ ਕਹਿੰਦੇ ਹਾਂ ਕਿ ਬਿਨਾਂ ਕਿਸੇ ਦੇ ਦਬਾਅ ਹੇਠ ਆਏ ਅਸੀਂ ਤਾਂ ਗੁਜ਼ਾਰਿਸ਼ ਅਪੀਲ ਕਰਦੇ ਹਾਂ ਕਿ ਪਲੀਜ਼ ਉਹਨਾਂ ਦੇ ਬ- ਉਹ ਬੱਚਿਆਂ ਨੂੰ ਇਨਸਾਫ ਦਵਾਇਆ ਜਾਵੇ, ਜਿਹੜੇ ਅਸਲੀ ਗੁਨਾਹਗਾਰ ਨੇ ਉਹਨਾਂ ਨੂੰ ਜ਼ਰੂਰ ਸਜ਼ਾ ਦਵਾਈ ਜਾਵੇ।
ਰਣਜੀਤ ਸਿੰਘ ਢੱਡਰੀ ਵਾਲੇ
ਜਥੇਦਾਰ ਜੀ, ਹਾਦਸੇ ਨੂੰ ਰੋਕਣ ਲਈ ਕੀ
ਮੁੱਦਾ ਹੈ ਕਿ ਇਹ ਹਾਦਸਾ ਕਿਉਂ ਵਾਪਰਿਆ।
ਹੂੰ
ਬਹੁਤ ਵ- ਜ਼ਿਆਦਾ ਟ੍ਰੈਫਿਕ ਹੈ ਸਾਡੇ ਪਾਤੜਾਂ ਸਮਾਣਾ ਪਟਿਆਲਾ ਰੋਡ 'ਤੇ, ਬੜਾ ਵੱਡਾ ਰੋਡ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਰੋਜ਼ ਪਟਿਆਲੇ ਤੱਕ ਜਾਂਦੇ ਨੇ, ਵਾਪਸ ਆਉਂਦੇ ਨੇ। ਇੱਕ ਤਾਂ ਸਾਡੀ ਜੋ ਮੰਗ ਹੈ, ਸਾਰੇ ਇਲਾਕੇ ਦੀ ਮੰਗ ਹੈ ਕਿ ਰੋਡ ਨੂੰ ਚਾਰ ਮਾਰਗੀ ਘੱਟੋ ਘੱਟ ਕੀਤਾ ਜਾਵੇ ਤਾਂ ਕਿ ਜੋ ਇੱਥੇ ਹਾਦਸੇ ਨੇ ਉਹ ਰੋਕੇ ਜਾ ਸਕਣ, ਅਤੇ ਦੂਜਾ ਕਿ ਜੋ ਇੱਥੇ ਓਵਰ ਸਪੀਡਿੰਗ ਹੈ ਉਹਦੇ 'ਤੇ ਲਗਾਮ ਲਾਉਣ ਨੂੰ ਕੋਈ ਨਾ ਕੋਈ ਕਦਮ ਚੱਕਣੇ ਚਾਹੀਦੇ ਨੇ।
ਹੂੰ
ਜਿਹੜੇ ਵੱਡੇ ਸਾਧਨ ਨੇ, ਜਿਹੜੇ ਕਿ ਅਨ ਅਦ ਅਨਅਧਿਕਾਰਤ ਤੌਰ 'ਤੇ ਆਪਾਂ ਕਹਿ ਲਈਏ ਜਾਂ ਇਲੀਗਲ ਵੇ ਨਾਲ ਬਿਨਾਂ ਕਾਗਜ਼ਾਂ ਤੋਂ ਜਾਂ ਓਵਰਲੋਡਿੰਗ ਦੇ ਨਾਲ ਚੱਲ ਰਹੇ ਨੇ, ਉਹਨਾਂ 'ਤੇ ਠੱਲ੍ਹ ਪਾਈ ਜਾ ਸਕੇ ਤਾਂ ਕਿ ਜੋ ਅੱਗੇ ਹੈ ਇਹੋ ਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ।
ਹੂੰ
ਇੱਕ ਹੁਣ ਦੇਖੋ, ਮੈਨੂੰ ਪਤਾ ਨਹੀਂ ਜਿਹੜੀ ਪਾਲਿਸੀ ਮੇਕਿੰਗ ਹੁੰਦੀ ਹੈ ਲੋਕਾਂ ਦੀ ਭਲਾਈ ਲਈ ਹੁੰਦੀ ਹੈ, ਪਾਲਿਸੀ ਲੈਪਸ ਕਿੱਥੇ ਰਹਿ ਗਿਆ?
ਹੂੰ ਹੂੰ
ਏਸੀ ਕਮਰਿਆਂ ਦੇ ਵਿੱਚ ਬਹਿ ਕੇ ਆਪਾਂ ਪਾਲਿਸੀਆਂ ਬਣਾਵਾਂਗੇ ਨਾ ਜ਼ਮੀਨੀ ਹਕੀਕਤ ਤੋਂ ਦੂਰ ਹੋ ਕੇ,
ਹੂੰ
ਨੇ ਪੁਰਾ ਪੁਰਾਣੀ ਇਲਾਕੇ ਦੀ ਪੁਰਾਣੀ ਮੰਗ ਹੈ, ਮੰਗ ਤੋਂ ਪੂਰੀ ਹਟਾਈ ਜਾਂਦੀ।
ਮੈਨੂੰ ਲੱਗਦਾ ਸਰਕਾਰ ਅਣਜਾਣ ਹੈ ਤਿੰਨ ਸਾਲ ਤੋਂ। ਬਿਲਕੁਲ ਜੀ, ਰੇਲਵੇ ਲਾਈਨ ਵੀ ਬਣਨੀ ਚਾਹੀਦੀ ਹੈ ਤਾਂ ਕਿ ਜੋ ਰੋਡਾਂ 'ਤੇ ਟ੍ਰੈਫਿਕ ਘੱਟ ਸਕੇ। ਜਿਹੜੀ ਪਬਲਿਕ ਟਰਾਂਸਪੋਰਟ ਹੁੰਦੀ ਹੈ ਉਹ ਸੇਫ ਵੀ ਹੁੰਦੀ ਹੈ ਤੇ ਉਹਦੇ ਨਾਲ ਰੋਡਾਂ ਤੇ ਪ੍ਰੈਸ਼ਰ ਵੀ ਘਟਦਾ, ਟ੍ਰੈਫਿਕ ਵੀ ਘਟਦਾ। ਪਰ ਹੁਣ ਪਿੱਛੇ ਜੇ ਮੈਂ ਤੁਹਾਨੂੰ ਜੋ ਕਹਿ ਰਿਹਾ ਸੀ, ਇੱਕ ਨਵਾਂ ਫੈਸਲਾ ਆਇਆ ਸਰਕਾਰ ਦਾ ਕਿ ਤੇਈ ਮਈ ਤੋਂ ਲੈ ਕੇ ਬਾਈ ਜੁਲਾਈ ਤੱਕ ਸਵੇਰੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ, ਦੁਪਹਿਰੇ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੱਡੇ ਵਾਹਨ ਨਹੀਂ ਚੱਲਣਗੇ। ਪਰ ਤੁਸੀਂ ਸਮਾਂ ਵੇਖੋ, ਅੱਗੇ ਤਾਂ ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਨੇ। ਆਪਾਂ ਕਹਿ ਰਹੇ ਹਾਂ ਸਕੂਲੀ ਸਮਿਆਂ ਲਈ, ਅੱਗੇ ਗਰਮੀ ਦੀਆਂ ਛੁੱਟੀਆਂ ਆ ਰਹੀਆਂ, ਮਹੀਨਾ ਡੇਢ ਤਾਂ ਛੁੱਟੀਆਂ ਰਹਿਣੀਆਂ ਨੇ। ਇਹ ਪਾਲਿਸੀ ਕੌਣ ਬਣਾ ਰਿਹਾ? ਅਣਜਾਣ ਸਰਕਾਰ ਹੋਣ ਦੇ ਕਾਰਨ ਸਾਨੂੰ ਇਹ ਖਾਮੀਆਂ ਭੁਗਤਣੀਆਂ ਪੈ ਰਹੀਆਂ ਨੇ। ਜੇ ਤੁਸੀਂ ਕੁਝ ਕਰਨਾ ਹੈ ਜਾਂ ਉਹ ਸਮੇਂ ਤੋਂ ਬਾਅਦ ਕਿਹੜਾ ਉਹ ਰੋਡ ਤੇ ਟ੍ਰੈਫਿਕ ਨਹੀਂ ਚੱਲਦੀ, ਸਭ ਦੀ ਜਾਨ ਬਰਾਬਰ ਹੈ। ਜੇ ਕੁਝ ਪਾਲਿਸੀ ਬਣਾਉਣੀ ਹੈ, ਲੋਕਾਂ ਦੀ ਜਾਨ ਬਚਾਉਣੀ ਹੈ, ਤਾਂ ਘੱਟੋ ਘੱਟ ਪਾਲਿਸੀ ਇਹੋ ਜਿਹੀ ਬਣਾਈ ਜਾਵੇ ਜਿਹੜੀ ਹਮ ਜ਼ਮੀਨੀ ਹਕੀਕਤ ਦੇ ਨਾਲ ਸੰਬੰਧ ਰੱਖਦੀ ਹੋਵੇ। ਤੇ ਮਤਲਬ ਕਿ ਸਿੱਖ ਸੰਗਤ ਇਸ ਮੁੱਦੇ ਨਾਲ ਬੜੀ ਗਹਿਰਾਈ ਨਾਲ ਵੇਖ ਰਹੀ ਸੀ ਵੀ ਇਹ ਕਿੱਧਰ ਨੂੰ ਮੋੜ ਲਊ। ਪਰ ਮੈਂ ਸ਼ਲਾਘਾ ਕਰਦਾ ਰਣਜੀਤ ਸਿੰਘ ਢੱਡਰੀਆਂ ਵਾਲੇ ਜੋ ਬਾਬਾ ਜੀ ਨੇ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜੋ ਮਰਿਆਦਾ ਉਹਨੂੰ ਸਰਵਉੱਚ ਮੰਨਿਆ, ਸਿਰ ਝੁਕਾਇਆ, ਇੱਕ ਨਿਮਾਣੇ ਸਿੱਖ ਵਾਂਗੂ ਉੱਥੇ ਪੇਸ਼ ਹੋਏ।
ਹੂੰ ਹੂੰ
ਨਾਲੇ ਤਾਂ ਸੰਗਤ ਦੇ ਵਿੱਚ ਉਹਨਾਂ ਦੀ ਪ੍ਰਵਾਨਗੀ ਵਧੀ, ਕਿਉਂਕਿ ਇਹੋ ਜਿਹੇ ਸਿੱਖ ਪ੍ਰਚਾਰਕਾਂ ਦੀ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ।
ਹੂੰ
ਤੇ ਨਾਲ ਹੀ ਜੋ ਅਕਾਲ ਤਖਤ ਸਾਹਿਬ ਦੀ ਮਹਾਨਤਾ ਹੈ ਉਹਦਾ ਵੀ ਜੋ ਪ੍ਰਚਾਰ ਹੈ, ਜੋ ਪਸਾਰਾ ਹੈ, ਜਦੋਂ ਇਹੋ ਜਿਹੇ ਪ੍ਰਚਾਰਕ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਰਵਉੱਚ ਮੰਨਣਗੇ ਤਾਂ ਸਿੱਖ ਪੰਥ ਦੀ ਏਕਤਾ ਦੇ ਕਈ ਰਾਹ ਖੁੱਲ੍ਹਣਗੇ।
ਮਲਕੀਤ ਜੀ, ਕੀ ਕਹੋਗੇ ਜਿਹੜੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਕੀਤੀ ਗਈ ਔਰ ਕੀ ਕੀ ਮੁੱਦੇ ਸੀ ਅਸਲ 'ਚ?
ਇਹ ਮੀਟਿੰਗ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਕਰ ਰਹੇ ਹਾਂ ਜੀ। ਦਿਨੋਂ ਦਿਨ ਪਿੰਡਾਂ 'ਚ ਜਾ ਕੇ ਮੀਟਿੰਗਾਂ ਕਰ ਰਹੇ ਹਾਂ ਤੇ ਅੱਜ ਪਹਿਲੀ ਮੀਟਿੰਗ ਸਮਾਣੇ ਹਰਿਆਊ ਸਾਹਿਬ ਦੀ ਪ੍ਰਧਾਨਗੀ ਹੇਠ ਰੱਖੀ ਗਈ ਹੈ। ਇਦੋਂ ਅਗਲੀਆਂ ਮੀਟਿੰਗਾਂ ਅਸੀਂ ਫਿਰ ਪਿੰਡਾਂ 'ਚ ਜਾ ਕੇ ਕਰ ਰਹੇ ਹਾਂ। ਸੁਖਬੀਰ ਬਾਦਲ ਨੂੰ ਪਿੰਡ ਅਕਾਲੀ ਦਲ ਨੂੰ ਸੁਖਬੀਰ ਬਾਦਲ ਦੀ ਪ੍ਰਧਾਨੀ ਹੇਠ ਮਜ਼ਬੂਤ ਕਰਾਂਗੇ ਤੇ ਅਸੀਂ ਸ- ਤੁਹਾਡੇ ਮਾਧਿਅਮ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇੱਕ ਬੇਨਤੀ ਵੀ ਕਰਨੇ ਆ ਵੀ ਜਲਦ ਤੋਂ ਜਲਦ ਸਰਦਾਰ ਜਗਮੀਤ ਸਿੰਘ ਹਰਿਆਊ ਨੂੰ ਹਲਕਾ ਸਮਾਣੇ ਦਾ ਇੰਚਾਰਜ ਲਾਇਆ ਜਾਵੇ।